ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਦੋ ਮੱਝਾਂ ਤੇ ਇੱਕ ਤੋਕੜ ਗਾਂ ਤੁਹਾਨੂੰ ਐਂਡ ਤੇ ਦਿਖਾਵਾਂਗੇ। ਤੇ ਜਦੋਂ ਵੀ ਆਈਦਾ ਵੀਰ ਜੀ, ਉਹਨਾਂ ਕੋਲ ਕਾਫੀ ਖੂਬਸੂਰਤ ਪਸ਼ੂ ਹੁੰਦੇ ਆ, ਸੋਹਣੇ ਪਸ਼ੂ ਹੁੰਦੇ ਆ। ਅੱਜ ਵੀ ਇੱਕ ਤੁਹਾਨੂੰ ਨੀਲੀ ਦੀ ਮੱਝ ਤੇ ਇੱਕ ਮੋਹਰਾ ਦੀ ਮੱਝ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਤੇ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਨੇ? ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਮਾਲਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਨਾ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਸੱਤ ਸੱਤ ਇੱਕ ਛੇ ਛੇ ਇੱਕ ਚਾਰ ਪੰਜ ਜ਼ੀਰੋ ਨੌ।
ਤੇ ਬਟਾਲੇ ਦੇ ਬਿਲਕੁਲ ਲਾਗੇ ਪਿੰਡ ਹੈ ਨਾ ਆਪਣਾ?
ਬਟਾਲੇ ਤੋਂ ਨਿਕਲਦੇ ਆ ਪਹਿਲਾ ਪਿੰਡ ਭਾਜੀ ਮਿਸ਼ਰਪੁਰਾ ਆਉਂਦਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚੱਲੀ ਜਾਂਦਾ ਕੰਮ ਕਾਰ ਫਿਰ?
ਕੰਮ ਵਧੀਆ, ਮਹਾਰਾਜ ਦੀ ਕਿਰਪਾ ਹੈ।
ਠੀਕ ਹੈ। ਉਦਣ ਵੇਖ ਗਿਆ ਫਿਰ ਮਾਲ?
ਮਾਲ ਵੇਚ ਗਿਆ।
ਗਾਵਾਂ ਉਦਣ ਵੱਡੀਆਂ ਪਾਈਆਂ ਸੀ ਸਾਰੀਆਂ।
ਹਾਂਜੀ, ਵੇਚ ਗਈਆਂ, ਵੇਚ ਗਈਆਂ ਗਾਵਾਂ।
ਠੀਕ ਆ। ਤੇ ਅੱਜ ਇੱਕ ਤਿੰਨ ਗਾਵਾਂ ਸੱਜਣਾ ਤੇ ਇੱਕ ਤੋਕੜਿਆ।
ਤਿੰਨ ਤਿੰਨ ਗਾਵਾਂ, ਦੋ ਤਾਜ਼ੀਆਂ ਸੂਈਆਂ ਅੱਜ ਚਾਰ ਚਾਰ ਦਿਨ ਹੋ ਗਏ। ਇੱਕ ਗੱਭਣਾ ਵੈੜ, ਇੱਕ ਝੋਟੀ ਹੈ ਸੂਣ ਵਾਲੀ, ਇੱਕ ਸੂਈ ਰਾਤ ਦੀ ਝੋਟੀ।
ਅੱਛਾ। ਠੀਕ ਆ।
ਹਾਂਜੀ ਹਾਂਜੀ। ਇੱਕ ਤੋਕੜ ਆ।
ਤੇ ਕਰੀਏ ਫਿਰ ਸ਼ੁਰੂ, ਹਨਾ?
ਹਾਂਜੀ ਹਾਂਜੀ, ਕਰੀਏ।
ਤੇ ਬਾਕੀ ਇਹੀ ਜਿਸ ਤਰ੍ਹਾਂ ਤੁਸੀਂ ਸ਼ੁ- ਕਹਿੰਦੇ ਹੁੰਦੇ ਜੇ ਕੀ ਹੈ?
ਆ ਵੀ ਆਪਣੀ ਕੋਈ ਵੀ ਵੀਰ ਭਰਾ ਸਾਰੇ ਤਸੱਲੀ ਕਰਿਆ ਕਰਨ ਮਾਲ ਦੀ ਹੈ ਨਾ, ਜਦੋਂ ਵੀ ਲੈਣਾ ਹੋਵੇ ਕਾਹਲੀ ਨਾ ਪਓ, ਕਿਉਂਕਿ ਸਾਹ ਵਾਲੀ ਚੀਜ਼ ਆ, ਪੈਸੇ ਖਰਚਣੇ ਆ।
ਹਾਂਜੀ ਹਾਂਜੀ, ਕਿ ਕਾਹਲੇ ਨਾ ਪਾਓ। ਹਾਂਜੀ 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 ਹਾਂਜੀ।
ਤੇ ਇਹ ਆ ਵੀ ਬਾਅਦ ਚ ਨਾ ਕੋਈ ਬੰਦਾ ਪਰੇਸ਼ਾਨ ਹੋਵੇ, ਪੈਸੇ ਖਰਚ ਕੇ ਜਿਹੜਾ ਪਰੇਸ਼ਾਨ ਹੋਣਾ ਕਿ ਨਹੀਂ।
ਪੈਸੇ ਖਰਚਣ ਤੋਂ ਪਹਿਲਾਂ ਹੋ ਲਓ ਪਰੇਸ਼ਾਨ ਜਿਹੜਾ ਹੋਣਾ ਵਾ।
ਹਾਂ, ਤੇ ਉਹ ਦੋ ਡੰਗ ਚਲੋ, ਤਿੰਨ ਚਲੋ ਹਨਾ, ਮਤਲਬ ਗੱਲ ਕਰ ਜੀ, ਤੇਲ ਹੀ ਆ ਦੋ ਚਾਰ ਸੌ ਦਾ ਲੱਗ ਜੂਗਾ, ਉਹ ਘਰ ਖੜ ਕੇ ਜਿਹੜਾ ਬਾਅਦ ਚ ਕਲੇਸ਼ ਪੈਣਾ ਉਹ ਨਾ ਪਵੇ, ਚੰਗੀ ਗੱਲ।
ਹਾਂਜੀ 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 ਹਾਂਜੀ। ਵੱਡੀ ਵੱਡੀ ਗੱਲ ਇਹ ਪਾਸ ਨਾ ਹੋ ਗਿਆ ਫੇਰਾ ਪੈ ਜਾਊਗਾ ਹਨਾ, ਕੋਈ ਦਿਨ ਭੱਜ ਜੂਗਾ।
ਬਸ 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 ਬਸ। ਹਾਂਜੀ ਹਾਂਜੀ।
ਤੇ ਪਰ ਇਹ ਆ ਬਾਅਦ ਚੋਂ ਫਿਰ ਬਾਅਦ ਚੋਂ ਨਾਲੋਂ ਪਹਿਲਾਂ ਪਰੇਸ਼ਾਨ ਹੋਣਾ ਚੰਗਾ ਆ।
ਹਾਂ, ਬਾਕੀ ਚਲੋ ਆਪਣੇ ਵੱਲੋਂ ਤਾਂ ਵੀਰ ਜੀ ਕੋਸ਼ਿਸ਼ ਹੀ ਹੁੰਦੀ ਆ ਵੀ ਚੰਗੇ ਤੋਂ ਚੰਗਾ ਲਈਏ। ਕੋਈ ਹਰ ਵਪਾਰੀ ਇਹੋ ਸੋਚਦਾ ਵਾ, ਜਿਹਨੇ ਪੈਸੇ ਖਰਚਣੇ ਅਸਲ ਚੰਗਾ ਹੀ ਲੈਂਦਾ ਵਾ।
ਹਾਂਜੀ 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 ਹਾਂਜੀ
ਤੇ ਮਾੜਾ ਪੈਣ ਲੱਗਿਆ ਵਾਹਿਗੁਰੂ ਦੇ ਹੱਥ ਵਾਸਾ ਵੀਰ ਜੀ, ਸਾਹ ਵਾਲੀ ਚੀਜ਼ ਹੈ, ਬਿਮਾਰ ਵੀ ਹੋ ਸਕਦੀ।
ਹਾਂਜੀ ਹਾਂਜੀ।
ਹਾਂ, ਇਹ ਚੀਜ਼ ਹੈ। ਮੈਂ ਤਾਂ ਇਹ ਗੱਲ ਕਹਿੰਦਾ ਵੀ ਆਪਣੀ ਤਸੱਲੀ ਕਰਿਆ ਕਰੋ।
ਠੀਕ ਹੈ ਜੀ।
ਹਾਂ
ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਕਾਫੀ ਖੂਬਸੂਰਤ ਜੀ ਵੈੜ ਆ ਜਿਹੜੀ।
ਭਾਜੀ, ਇਹ ਇਹ ਪਹਿਲਾ ਸੂਆ ਜੇ ਵੱਛੀ, ਬਾਕੀ ਸੀਲ ਸਾਈ ਬਹੁਤ ਜ਼ਿਆਦਾ ਸੀਲ ਹੈ ਵੱਛੀ।
ਅੱਛਾ। ਠੀਕ ਹੈ ਜੀ।
ਹਾਂ, ਚਵਾਈ ਵੇਖੋ ਪੂਰੀ ਪੋਲੀ, ਥਾਣ ਥੂਣ ਵਧੀਆ, ਜਨਾਨੀ ਚੋਲੇ ਬੰਦਾ, ਮਗਰ ਵੀ ਵੱਛੀ ਜੇ।
ਠੀਕ ਹੈ ਜੀ।
ਹੂੰ ਹਾਂ
ਠੀਕ ਹੈ ਜੀ।
ਹੂੰ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਅੱਜ ਚੌਥਾ ਦਿਨ ਜੇ ਭਾਜੀ ਸੂਈ ਨੂੰ, ਮਗਰ ਵੱਛੀ ਇਹਦੇ ਤੇ ਬਾਰਾਂ ਤੋਂ ਤੇਰਾਂ ਕਿਲੋ ਬੌਲਾ ਜੀ ਇਹਦੇ ਕੋਲ ਤਿਆਰ ਜਿਹੜਾ।
ਚੌਥਾ ਦਿਨ ਹੈ ਸੂਈ ਨੂੰ। ਤੇ ਤਿਆਰ ਹੈ ਜਿਹੜਾ। ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਵੱਛੀ ਹੋ ਸਕਦਾ ਵੀਹ ਵਿੱਚ ਵਾਲੇ, ਪਰ ਸਤਾਰਾਂ ਅਠਾਰਾਂ ਦੇ ਨਾਰਮਲ ਜੀ ਸੇਵਾ ਤੇ ਵੀ ਦੇਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਮਗਰ ਇਹਦੇ ਵੱਛੀ ਆ ਤੇ ਕਾਫੀ ਖੂਬਸੂਰਤ ਵੈੜ ਆ ਜਿਹੜੀ, ਤਾਜ਼ੀ ਸੂਈ ਆ।
ਤੇ ਰੰਗ ਰੂਪ ਦੀ ਬੜੀ ਪਿਆਰੀ ਹੈ। ਲੈ ਜਾਓ ਜੀ।
ਬਹੁਤ ਟੌਪ ਦੀ ਵੈੜ ਹੈ, ਬਰੀਕ ਬਰੂਕ ਬੜੀ ਹੈ ਭਾਈ, ਚੰਗੇ ਰਿਕਾਰਡ ਵਾਲੀ ਵੱਛੀ ਹੈ। ਦੁੱਧ ਵੀਹ ਕਿਲੋ ਸੌਖਾ ਵੀ ਦੇ ਸਕਦੀ ਹੈ, ਗੱਲ ਕਾਦੀ ਕੋਈ ਚੰਗੀ ਸੇਵਾ ਸੂਵਾ ਕਰੂ ਮੇਰਾ ਭਰਾ। ਬਾਕੀ ਮੇਨ ਗੱਲ ਸੀਲ ਬੜੀ ਹੈ।
ਠੀਕ ਹੈ ਜੀ।
ਹਾਂ, ਸੀਲ ਥਣ ਥੂਣ ਬੜਾ ਪਿਆਰਾ ਵੈੜ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਤੇ ਯੈਸ ਨੋ ਕਿੰਨੇ ਦੀ ਜੇ?
ਪੰਜਾਹ ਹਜ਼ਾਰ ਦੀ ਭਾਜੀ ਹੋਊਗੀ, ਪੰਜਾਹ ਹਜ਼ਾਰ ਦੀ ਹਾਂ ਨਹੀਂ ਹੋਣੀ।
ਅੱਛਾ, ਪੰਜਾਹ ਹਜ਼ਾਰ ਦੀ। ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ?
ਮੌਕੇ ਤੇ ਕੋਈ ਛੋਟ ਛਾਟ ਕਰ ਦਾਂਗੇ ਭਰਾਵਾਂ ਨੂੰ। ਕੱਦ ਕੁੱਦ ਪੂਰਾ ਜੀ, ਲੰਮੀ ਸੋਹਣੀ ਸੁਨੱਖੀ ਸਾਰੇ ਕੰਮ।
ਹਾਂਜੀ ਹਾਂਜੀ, ਕੱਦ ਕਾਠ ਦੀ ਚੰਗੀ ਹੈ। ਤੇ ਆ ਵੀ ਸੂਈ ਸਵਾਈ ਜੇ?
ਇਹ ਵੀ ਭਾਜੀ ਸੂਈ ਜੇ, ਇਹਦੇ ਕੋ ਬੌਲਾ ਹੋਊਗਾ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ।
ਇਹਨੂੰ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਪੰਜਵਾਂ ਦਿਨ ਜੇ ਭਾਜੀ, ਬੱਚਾ ਜੇ ਇਹਦੇ ਮਗਰ।
ਤੇ ਇਹਦੇ ਮਗਰ ਬੱਚਾ ਕੀ ਜੇ? ਇਹਦੇ ਮਗਰ ਵੱਛਾ ਹੈ। ਇਹਨਾਂ ਚੋਂ ਕਿਹੜਾ ਵੱਛਾ ਤੇ ਕਿਹੜੀ ਵੱਛੀ?
ਆ ਲਾਲ ਤੇ ਚਿੱਟਾ ਬੱਚਾ ਜੇ, ਉਹ ਵੱਛੀ ਜੇ।
ਆਹ ਵਾਲੀ ਵੱਛੀ ਜੇ ਉਹ ਪਹਿਲੇ ਨੰਬਰ ਵਾਲੀ ਗਾਂ ਦੀ, ਤੇ ਆਹ ਵੱਛਾ ਜੇ ਜਿਹੜਾ।
ਹਾਂਜੀ
ਤੋਰ ਦੋ ਫਿਰ ਇਹਨੂੰ ਵੀ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਭਾਜੀ, ਵੀਹ ਕਿਲੋ ਦੁੱਧ ਵੈੜ ਚਵਾ ਦੂਗੀ।
ਇਹ ਵੀ ਵੀਹ ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ।
ਹਾਂਜੀ,
ਸੂਆ ਕਿੰਨਵਾਂ ਜੇ ਇਹਦਾ?
ਇਹ ਦੂਜਾ ਸੂਆ ਜੇ।
ਇਹਦਾ ਦੂਸਰਾ ਸੂਆ ਜੇ।
ਲੇਵਾ ਅਸਲ ਭਾਜੀ ਦੁੱਧ ਵਾਲਾ ਲੱਗਾ ਜੇ।
ਫਿਕਸ ਹਵਾਨੇ ਦੇ ਉਵੇਂ ਫਿਕਸ ਹਵਾਨੇ ਦੀਆਂ ਨਹੀਂ ਵੈਸੇ ਤੇ। ਲੈ ਜਾਓ।
ਇਹ ਵੀ ਚੰਗੇ ਦੁੱਧ ਵਾਲੀ ਵੱਛੀ ਹੈ, ਦੁੱਧ ਵੀਹ ਬਾਈ ਕਿਲੋ ਭਰਨ ਵਾਲੀ ਵੈੜ ਚੰਗੀ। ਸੀਲ ਇਹ ਵੀ ਹੈ ਬਹੁਤ ਜ਼ਿਆਦਾ ਵਧੀਆ ਵਾ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ ਨਹੀਂ, ਬਹੁਤ ਚੰਗੀ ਵੱਛੀ ਹੈ
ਠੀਕ ਆ। ਤੇ ਇਹਦਾ ਫਿਰ ਮੁੱਲ ਜਾਇਜ਼ ਆ?
ਭਾਜੀ। ਇਹ ਇਹਦਾ ਮੁੱਲ ਸੱਠ ਹਜ਼ਾਰ ਰੁਪਈਆ ਭਾਜੀ, ਜੈਸ ਨੂੰ ਪਚਵੰਜਾ ਹਜ਼ਾਰ ਦੀ ਹੈ।
ਤੇ ਜੈਸ ਨੋ? ਅੱਛਾ, ਜੈਸ ਨੋ ਪਚਵੰਜਾ ਦੀ ਹੈ।
ਹਾਂ, ਇੱਕ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਜੀ।
ਬਾਕੀ ਠੀਕ ਆ, ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾਵੇ ਮੇਰਾ ਵੀਰ ਭਰਾ, ਬਾਕੀ ਚਲੋ ਹੋ ਜਾਂਦਾ ਮਾਨਤਾ। ਆਹ ਗੱਬ ਗੱਬਣ ਜੇ ਭਾਜੀ ਇਹ।
ਤੇ ਆ ਆ ਗੱਭਣ ਆ ਜਿਹੜੀ ਹਨਾ, ਥਣ ਬੜਾ ਕਮਾਲ ਦਾ ਇਹਦੇ ਕੋਲ ਵੀ।
ਹੂੰ ਇਹ ਥਣ ਬਹੁਤ ਟੌਪ ਦਾ ਵੱਛੀ ਨੂੰ ਲੱਗਾ।
ਹਾਂ, ਦੇਖ ਸਕਦੇ ਜੀ। ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਭਾਜੀ ਟਾਈਮ ਲੈ ਜੂਗੀ, ਮਤਲਬ ਹਫਤਾ ਖੜੂਗੀ। ਇਹ ਜਰਸੀ ਜੇ।
ਜਰਸੀ ਕ੍ਰੋਸ ਚ ਹੀ ਆ ਹਨਾ।
ਹਾਂ, ਜਰਸੀ ਕ੍ਰੋਸ ਦੇ ਵਿੱਚ ਆ। ਥਣ ਥੂਣ ਕੁਆਲਿਟੀ ਵੀ ਚੰਗੀ ਆ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਪਾਉਣ ਵਾਲੀ ਹੈ।
ਤੇ ਇਹ ਕਿੰਨੇ? ਅੱਛਾ, ਪੰਦਰਾਂ ਸੋਲਾਂ ਦੇ ਲਾਗੇ ਵੀ ਕਹਿੰਦੇ ਚਵਾਈ ਜਾਊਗੀ।
ਹਾਂਜੀ ਹਾਂਜੀ, ਇਹ ਵੀ ਸੂਆ ਭਾਜੀ ਦੂਜਾ ਹੀ ਹੈ।
ਠੀਕ ਹੈ ਜੀ।
ਹੂੰ
ਜਦੋਂ ਵੀ ਆਈਦਾ ਵਾ ਸੋਹਣੀਆਂ ਵੈੜਾਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ।
ਵੈੜ ਭਾਜੀ ਮਾੜੀ ਲਈ ਦੀ ਨਹੀਂ ਕਿ ਮਾੜੀ ਦਾ ਫਾਇਦਾ ਨਹੀਂ ਜੇ। ਇਹ ਆ ਵੀ ਕੋਈ ਪੰਜ ਸੱਤ ਦਸ ਹਜ਼ਾਰ ਵੱਧ ਲਾ ਲਓ, ਲੈ ਚੰਗੀ ਲਓ ਜਰਾ, ਚੰਗੇ ਪਹੂ ਦਾ ਇਹ ਵਾਧਾ ਵਾ।
ਠੀਕ ਹੈ ਜੀ।
ਇਹਨਾਂ ਹੀ ਲੇਵਾ ਭਾਜੀ ਹੋਰ ਲਾਊਗੀ ਗਾਂ ਇਹ।
ਅਜੇ ਇਹਨੇ ਤਿਆਰ ਹੋਣਾ ਵਾ ਚੰਗੀ ਤਰ੍ਹਾਂ ਥੱਲੇ।
ਹਾਂਜੀ ਹਾਂਜੀ, ਇਹ ਵੀ ਇਹੋ ਜਿਹੀਆਂ ਗਾਵਾਂ ਜਿੱਦਾਂ ਘਰ ਵੀ ਲਾਈ ਹੋਵੇ ਭਾਜੀ, ਘਾਟਾ ਨਹੀਂ ਪਾਉਂਦੀ ਗਾਂ।
ਹਾਂਜੀ ਹਾਂਜੀ
ਦੁੱਧ ਵੀ ਜਿੰਨੇ ਰੁਪਈਏ ਲਾਈਏ ਦੁੱਧ ਗਾਂ ਤੇ ਉਹਨੇ ਦੀ ਰਹਿ ਜਾਂਦੀ ਆ, ਦੁੱਧ ਦੇ ਜਾਂਦੀ ਆ ਸਾਲ ਦੇ ਵਿੱਚ ਲੱਖ ਦਾ,
ਹਾਂਜੀ। ਫੈਟ ਫੂਡ ਚੰਗੀ ਆ ਜਾਂਦੀ ਨਾ ਗਾਵਾਂ ਦੀ, ਬਾਕੀ ਨਾ ਗਰਮੀ ਦੀ ਪਰਵਾਹ ਤੇ ਨਾ ਠੰਡ ਦੀ ਪਰਵਾਹ।
ਫੈਂਟ ਚੰਗੀ ਆ ਜਾਂਦੀ ਆ। ਨਾ ਨਾ ਇਹਨਾਂ ਨੂੰ ਕੋਈ ਪਰਵਾਹ ਨਹੀਂ ਆ। ਬਾਕੀ ਚਲੋ ਜਿਹੜਾ ਵੀ ਵੀਰ ਭਰਾ ਕੰਮ ਤੇ ਦੁੱਧ ਦਾ ਹੀ ਕਰਨਾ ਹੁੰਦਾ ਵਾ, ਮੈਂ ਤੇ ਇਹ ਸਲਾਹ ਦਊਂਗਾ ਵੀ ਚਲੋ ਜਿਹੜੇ ਵੀ ਵੀਰ ਨੇ ਪਸ਼ੂ ਲੈਣਾ ਹੁੰਦਾ ਨਾਲ ਕਮੇਟੀ ਜ਼ਰੂਰ ਪਾਇਆ ਕਰੋ।
ਹਾਂਜੀ। ਅੱਛਾ।
ਜਦੋਂ ਪਸ਼ੂ ਲੈ ਲਿਆ ਉਹਦੇ ਸਾਨੂੰ ਲੱਖ ਦੀ ਪਾਤੀ ਜਾਂ ਦੋ ਲੱਖ ਦੀ ਕਮੇਟੀ ਪਾਤੀ, ਉਹ ਬੰਦੇ ਦੀ ਰੂਟੀਨ ਜੀ ਹੋ ਜਾਂਦੀ ਵੀ ਯਾਰ ਮਹੀਨੇ ਬਾਅਦ ਆਪਾਂ ਸੱਤ ਅੱਠ ਦਸ ਹਜ਼ਾਰ ਰੁਪਏ ਮਹੀਨੇ ਦਾ ਕੱਢਣਾ ਸਾਈਡ ਤੇ, ਉਹ ਨਾਲੇ ਰੁਪਈਆ ਵੀ ਲੱਖ ਦੋ ਲੱਖ ਜੁੜ ਜਾਂਦਾ, ਨਾਲੇ ਪਸ਼ੂ ਬਣਿਆ ਰਹਿੰਦਾ ਵਧੀਆ।
ਅੱਛਾ। ਠੀਕ ਹੈ। ਠੀਕ ਹੈ ਜੀ।
ਉਹਦਾ ਦੁੱਧ ਦੇ ਪੈਸੇ ਤੁਹਾਨੂੰ ਪਤਾ ਝੱਟ ਖਰਚੇ ਖੁਰਚੇ ਜਾਂਦੇ ਘਰਾਂ 'ਚ।
ਹਾਂਜੀ ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਜੀ।
ਹਾਂਜੀ, ਇਹ ਵਧੀਆ। ਮੈਂ ਤਾਂ
ਗਾਂ ਫਿਰ ਜਦੋਂ ਕਿਤੇ ਪਸ਼ੂ ਵੀ ਲੈਣਾ ਹੋਵੇ ਫਿਰ ਔਖ ਨਹੀਂ ਹੁੰਦੀ ਕੋਈ।
ਔਖ ਨਹੀਂ ਦੀ ਆ, ਮੇਰੇ ਕੋਲ ਸੱਜਣ ਆਉਂਦੇ ਹੀ ਕਈ, ਉਹਨਾਂ ਨੂੰ ਸਲਾਹ ਹੀ ਚੰਗੀ ਦੇਈਦੀ ਆ, ਉਹ ਵਧੀਆ ਕਾਰੋਬਾਰ ਆਪਣੇ ਕਾਮਯਾਬ ਪੂਰੇ ਭਾਈ।
ਠੀਕ ਹੈ। ਠੀਕ ਹੈ ਜੀ।
ਹਾਂ, ਇਹਦਾ ਮੁੱਲ ਵੀ ਜੀ ਜੈਸ ਨੂੰ ਪੰਜਾਹ ਹਜ਼ਾਰ ਦੀ ਹੋਊਗੀ, ਮੁੱਲ ਕਰਾਉਣਾ ਭਾਵੇਂ ਪਚਵੰਜਾ ਸੱਠ ਜੋ ਮਰਜ਼ੀ ਮੰਗੀ ਜਾਏ, ਪੰਜਾਹ ਦੇ ਵਿੱਚ ਹੀ ਦੇ ਦਾਂਗੇ, ਛੋਟ ਛਾੜ ਕਰ ਦਾਂਗੇ ਜਿਹੜੀ ਗੱਲ।
ਤੇ ਇਹਦਾ ਮੁੱਲ ਦੱਸੀਏ ਫਿਰ ਆਪਾਂ। ਚਲੋ ਬਾਕੀ ਛੋਟ ਛਾਟ ਕਰ ਦੋ। ਤੇ ਹੁਣ ਇੱਕ ਆ ਨੀਲੀ ਦੀ ਮੱਝ ਵਿਖਾਈਏ।
ਇਹ ਨੀਲੀ ਦੀ ਝੋਟੀ ਭਾਜੀ ਬਹੁਤ ਜ਼ਿਆਦਾ ਬਰੀਕ ਆ, ਕਾਗਜ਼ ਵਰਗਾ ਹੈ ਕਿ ਨਹੀਂ?
ਥੱਲਿਆਂ ਬੜੀ ਭਰਨ ਦੀ ਆ ਇਹ।
ਅਜੇ ਹਫਤਾ ਕੱਚੀ ਜੀ, ਅਜੇ ਅਜੇ ਵੀ ਹਫਤਾ ਲੈ ਜੂ।
ਇਹ ਜਿਹੜੇ ਆ ਉਹ ਆ ਜਿਹੜੇ ਮਧਰੀ ਗੋਟੀ ਦੀਆਂ ਜਿਹੜੀਆਂ ਹੁੰਦੀਆਂ ਵਾ, ਜ਼ਿਆਦਾ ਦੁੱਧ ਕੱਢਣ ਵਾਲੀਆਂ।
ਬਸ ਬਸ ਬਸ, ਇਹ ਬਾਰਡਰ ਦੇ ਆ ਵੇਖੋ, ਆ ਪੂਛ ਵੇਖੋ, ਹੈ ਨੀ ਸੱਪ ਵਾਂਗੂ ਵਾਲ ਖਾ ਗਈ ਸਾਰੇ, ਪੂਰੀ ਬਰੀਕ ਤੇ ਚਮੜੀ ਚਮੜੀ ਬੜੀ ਕਾਗਜ਼ ਵਰਗੀ ਆ, ਪੋਲੀ ਮੱਝ ਸਾਰੇ ਬੰਨੇ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਦਿਨ।
ਦੁੱਧ ਭਾਜੀ ਚੌਦਾਂ ਕਿਲੋ ਬੰਦੇ ਆਂਦੇ ਵੀ ਅਸੀਂ ਚੋਇਆ ਨਹੀਂ ਕੋ ਆਪ।
ਠੀਕ ਹੈ।
ਹੂੰ ਥਾਣ ਥੂਣ ਇੱਕ ਨੰਬਰ, ਪੂਰੀ ਕੁਆਲਿਟੀ ਵਾਲੀ ਨਹੀਂ।
ਇਹ ਮਧਰੀ ਗੋਟੀ ਵਾਲੀ ਮੱਝ ਆ ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ, ਕਈਆਂ ਦੀ ਨੀਲੀ ਦੀਆਂ ਮੱਝਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਆ ਇਹੋ ਜਿਹਾ।
ਇਹਨਾਂ ਲੇਵਾ ਭਾਜੀ ਮਹੀਂ ਹੋਰ ਲੱਗੂਗੀ ਇਹ।
ਠੀਕ ਹੈ।
ਹਾਂ,
ਬਿਲਕੁਲ ਗਾਵਾਂ ਵਾਂਗੂ ਤਿਆਰ ਹੁੰਦੀ ਹੈ।
ਪੂਰੇ ਗਾਵਾਂ ਵਾਂਗੂ ਤਿਆਰ ਹੈ ਕਿ ਪੋਲੀ ਪਾਲੀ ਵੇਖੋ ਕਿੰਨੀ ਝੋਟੀ।
ਠੀਕ ਹੈ ਜੀ। ਥਣ ਵੀ ਚੰਗਾ ਲੱਗਾ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਭਾਜੀ ਮੁੱਲ ਪਚਾਸੀ ਹਜ਼ਾਰ ਆ, ਅੱਸੀ ਹਜ਼ਾਰ ਦੀ ਝੋਟੀ ਵੀਰ ਜੀ ਦੇ ਦਾਂਗੇ।
ਪਚਾਸੀ ਹਜ਼ਾਰ ਆ। ਠੀਕ ਆ।
ਥਣਾ ਥੁਣਾ ਦੀ ਫੁੱਲ ਗਰੰਟੀ ਹੈ, ਕਿਸੇ ਵੇਲੇ ਵੀਰ ਨੂੰ ਜਿਹਨੂੰ ਨਹੀਂ ਨੌਲੇਜ ਪਾਸ ਕਰਨ ਦੀ ਉਹਨੂੰ ਪੂਰੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਦੇਵਾਂਗੇ।
ਅੱਛਾ। ਠੀਕ ਹੈ ਜੀ।
ਤੇ ਜੇ ਕਰਮ ਵਾਲੀ ਸੂਪੀ ਆਪਣੇ ਕੋਲ ਤਾਂ ਵੀ ਕੋਈ ਚੱਕਰ ਨਹੀਂ ਹੈ ਕਿ ਨਹੀਂ, ਤਾਂ ਵੀ ਆਪਣੀ ਤਸੱਲੀ।
ਠੀਕ ਹੈ ਜੀ। ਛੇਤੀ ਸੂਈ ਪੈਣਾ ਵਾ ਇੰਨੇ ਵੀ ਵੈਸੇ, ਬਹੁਤਾ ਟਾਈਮ ਨਹੀਂ ਖੜਨਾ।
ਹਾਂ ਹਾਂਜੀ ਹਾਂਜੀ, ਸੂਪ ਵਾਲਾ ਤਿਆਰ ਹੈ ਮੱਝ, ਕੋਈ ਚੱਕਰ ਨਹੀਂ ਇਹਦਾ।
ਤੇ ਇੱਕ ਆ ਤਾਜੀ ਸੂਈ ਜੇ।
ਹਾਂਜੀ, ਇਹ ਤਾਜੀ ਸੂਈ ਜੇ ਭਾਈ ਝੋਟੀ, ਇਹ ਸੂਈ ਜੇ ਰਾਤੀ ਕੋਈ ਬਾਰਾਂ ਕੁ ਵਜੇ, ਕਟਾ ਜੀ ਮਗਰ।
ਤੇ ਆਹ ਬੱਚਾ ਕੀ ਆ ਗਿਆ ਮਗਰ ਇਹਦੇ? ਮਗਰ ਇਹਦੇ ਕੱਟਾ ਜਿਹਾ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ ਹਾਂਜੀ,
ਤੇ ਸੂਆ ਕਿੰਨਵਾਂ ਜੇ ਇਹਦਾ?
ਇਹ ਵੀ ਇਹਦਾ ਸੂਆ ਭਾਜੀ ਦੂਜਾ ਜੇ, ਦੂਜਾ ਸੂਆ ਜੇ, ਦੁੱਧ ਨਹੀਂ ਸੋਲਾਂ ਸਤਾਰਾਂ ਕਿਲੋ ਵਾਲੀ ਜੇ, ਹਰਿਆਣੇ ਦੀ ਜੇ ਝੋਟੀ ਜੇ।
ਤੋਰ ਦੋ ਫਿਰ ਇਹਨੂੰ। ਠੀਕ ਹੈ ਜੀ।
ਬਹੁਤ ਜ਼ਿਆਦਾ ਚਵਾਈ ਚੋਈ ਬੜੀ ਚੰਗੀ ਲੱਗੀ ਆ। ਰਾਤੀ ਕਰਮ ਵਾਲੀ ਸੂਈ ਆ, ਦੋਵਾਂ ਢਾਈਆਂ ਘੰਟਿਆਂ ਬਾਅਦ ਜੇਰ ਜੂਰ ਪਾਤੀ ਵਧੀਆ। ਵੀਡੀਓ ਬਣੀ ਪਈ, ਕਿਸੇ ਵੀ ਸੱਜਣ ਨੇ ਵੇਖਣੀ ਹੋਵੇ ਪਾ ਸਕਦੇ ਆ।
ਠੀਕ ਹੈ ਜੀ।
ਹਾਂਜੀ, ਚੋਣ ਪਸਮਾ ਦੀ ਪੂਰੀ ਮੱਝ ਇੱਕ ਨੰਬਰ ਆ, ਪੋਲੀ ਪਾਲੀ ਮੱਝ ਬੜੀ ਹੈ। ਬਾਕੀ ਮੱਝ ਦਾ ਇਹਦਾ ਸਿਸਟਮ ਇਹ ਆ ਵੀ ਚਲੋ ਅਜੇ ਆ ਰਾਤੀ ਸੂਈ ਮਈ ਮਈ ਦੁੱਧ ਤੇ ਆਊਗੀ ਅਜੇ ਜਾ ਕੇ ਪੰਦਰਾਂ ਦਿਨਾਂ ਨੂੰ। ਅਸਲ ਮਈਆਂ ਦੁੱਧ ਤੇ ਆਉਂਦੀਆਂ ਜਾ ਕੇ ਵੀਹਾਂ ਦਿਨਾਂ ਤੋਂ ਬਾਅਦ ਚ ਹੀ ਭਾਜੀ, ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਤੇ ਬੌਲਾ ਹੀ ਆ, ਕਰਮ ਵਾਲੀ ਕਿੰਨਾ ਕੱਢੂਗੀ ਸਵੇਰੇ, ਮਤਲਬ ਤਿੰਨ ਕੁ ਲੀਟਰ ਚੋਇਆ ਬੱਚੇ ਨੂੰ ਚੰਗਾ।
ਠੀਕ ਆ।
ਹਾਂਜੀ, ਇਹਦਾ ਭਾਜੀ ਮੁੱਲ ਕਰਨ ਨੂੰ ਇੱਕ ਲੱਖ ਦਸ ਹਜ਼ਾਰ ਰੁਪਈਆ, ਪਚਾਨਵੇਂ ਹਜ਼ਾਰ ਦੀ ਵੀ ਝੋਟੀ ਦੇਵਾਂਗੇ, ਪਚਾਨਵੇਂ ਦੀ ਜੈਸ ਨੂੰ ਜਿਹੜੀ।
ਤੇ ਇਹਦਾ ਫਿਰ ਮੁੱਲ? ਅੱਛਾ, ਪਚਾਨਵੇਂ ਦੀ ਦੇ ਦੋਗੇ। ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ।
ਹਾਂਜੀ, ਛੋਟ ਛਾੜ ਕਰ ਦਾਂਗੇ। ਤੇ ਇੱਕ ਤੋਕੜ ਜੇ।
ਤੇ ਇੱਕ ਗਾਂ ਰਹਿ ਗਈ, ਇੱਕ ਆ ਤੋਕੜ ਗਾਂ ਰਹਿ ਗਈ ਜੀ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਭਾਜੀ ਦੁੱਧ ਤੇ ਆ ਅੱਠ ਤੋਂ ਨੌ ਕਿਲੋ ਹੋਊਗਾ, ਅਸੀਂ ਸੱਤ ਕਿਲੋ ਦੀ ਗਾਰੰਟੀ ਦੇ ਦੇਵਾਂਗੇ ਕਿਉਂਕਿ ਤੋਕੜ ਆ।
ਅੱਛਾ ਅੱਛਾ।
ਹੋ ਸਕਦਾ ਪਹੂ ਜਾ ਕੇ ਬਗਾਨੇ ਥਾਂ ਕਿਲੋ ਘੱਟ ਵੀ ਦੇਵੇ, ਕੱਲ ਹੀ ਆਈ ਮੇਰੇ ਕੋਲ।
ਠੀਕ ਆ।
ਤੇ ਬਾਕੀ ਸੀਲ ਇੰਨੀ ਜੇ, ਆ ਵੇਖੋ।
ਤੇ ਤੋਕੜ ਵੀ ਚੰਗੇ ਰਿਕਾਰਡ ਵਾਲੀ ਆ ਜਿਹੜੀ।
ਹਾਂ, ਚੰਗੇ ਰਿਕਾਰਡ ਵਾਲੀ ਆ। ਅੱਗੋਂ ਤਿੰਨਾਂ ਤੋਂ ਚੌਂ ਮਹੀਨਿਆਂ ਦੀ ਭਾਜੀ ਬਣੀ ਵੀ ਹੈਗੀ ਜੇ, ਚੈੱਕ ਨਹੀਂ ਜੇ ਕਰਾਈ, ਰਾਤੀ ਆਈ ਆਪਣਾ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਚੈੱਕ ਚੁੱਕ ਕਰਾਈਏ।
ਅੱਛਾ, ਮਤਲਬ ਇਹ ਕੋਈ ਜਾਂਦਿਆਂ ਕੋਈ ਚੈੱਕ ਕਰਾ ਲੇ, ਚੈੱਕ ਹੋ ਜਾਣੀ ਆ।
ਨਿਕਲ ਆਏ ਚਲੋ ਕਰਮਾਂ, ਚੈੱਕ ਕਰਾ ਲੇ। ਹਾਂਜੀ, ਜਿਨ੍ਹਾਂ ਕੋਲ ਲਈ ਆਉਂਦੇ ਬਾਅਦ ਚ ਮਤਲਬ ਰਿਪੀਟ ਨਹੀਂ ਹੋਈ ਦੁਬਾਰਾ।
ਅੱਛਾ, ਜਦੋਂ ਦਾ ਟੀਕਾ ਭਰਾਇਆ ਉਸ ਤੋਂ ਬਾਅਦ ਬੋਲੀ ਨਹੀਂ ਆ।
ਹਾਂਜੀ, ਜਦੋਂ ਦਾ ਟੀਕਾ ਭਰਾਇਆ। ਹਾਂਜੀ,
ਬੋਲ ਉਹ ਤੋਰੋ ਫਿਰ ਇੱਕ ਦਿਨ।
ਹੋਰ
ਬਾਕੀ ਕੋਈ ਚੈੱਕ ਕਰਾ ਲੇ ਆਪਣੀ, ਹੋ ਸਕਦਾ ਹੋਵੇ, ਹੋ ਸਕਦਾ ਨਾ ਹੋਵੇ।
ਹਾਂਜੀ ਹਾਂਜੀ, ਕਿਉਂਕਿ ਆਪਣੇ ਆਪਣੇ ਕੋਲ ਟਾਈਮ ਨਹੀਂ ਭਾਜੀ ਇੰਨਾ, ਆਪਣੇ ਕੋਲ ਨਿਕਲ ਵੀ ਮੰਨ ਲਓ ਅਸੀਂ ਚੈੱਕ ਵੀ ਕਰਾ ਲੈਨੇ ਆ, ਅਸੀਂ ਕਿਹੜੇ ਪਹੂ ਘਰ ਰੱਖਦੇ ਆ ਨਾ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਇਹੋ ਜਿਹੀਆਂ ਸਾਂਭਣ ਦਾ।
ਖਾਲੀਆਂ 'ਚ ਆਈ ਆ ਉਤਰਾਂ ਤੇ ਖਾਲੀਆਂ 'ਚ ਹੀ ਜਾਣੀ ਆ। ਹਾਂਜੀ ਹਾਂਜੀ ਹਾਂਜੀ
ਇਹ ਆ ਵੀ ਨਾਲੇ ਦੁੱਧ ਦਾ ਸਰਕਲ ਚੱਲਦਾ ਰਹਿੰਦਾ ਅਗਲੇ ਦਾ, ਤੇ ਨਾਲੇ ਗਾਂ ਪਸ਼ੂ ਬਣ ਜਾਂਦਾ ਫੇਰ।
ਹਾਂਜੀ ਹਾਂਜੀ।
ਵੈੜ ਹੈਗੀ ਆ, ਨਵੀਂ ਵੈੜ ਆ।
ਚਲੋ ਜੇ ਨਵੀਂ ਵੈੜ ਯਾਤਰਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਬਿਲਕੁਲ ਭਾਜੀ ਲੈਣ ਦੇਣ ਜੇ ਕਰਨਾ ਵਾ ਮੁੱਲ ਤੇ ਇਦਾਂ ਦੇ ਪੰਜੀ ਤੀਹ ਜੋ ਮਰਜ਼ੀ, ਵੀਹ ਹਜ਼ਾਰ ਦੀ ਭਾਜੀ ਜੈਸ ਨੂੰ ਹੋਊਗੀ।
ਅੱਛਾ, ਵੀਹ ਹਜ਼ਾਰ ਦੀ।
ਹਾਂ, ਇਹਦੇ ਚੋਂ ਛੋੜ ਛਾੜ ਕੁਝ ਨਹੀਂ ਭਾਜੀ ਹੋਣੀ।
ਠੀਕ ਹੈ ਜੀ।
ਹਾਂ, ਵੀਹ ਹਜ਼ਾਰ ਦੀ ਜਿਹੜਾ ਮਰਜ਼ੀ ਮੇਰਾ ਵੀਰ ਭਰਾ ਲੈ ਜੇ, ਬਾਕੀ ਨਿਕਲੂਗੀ ਗੱਭਣ, ਇੰਨਾ ਕੁ ਤਜਰਬਾ।
ਚਲੋ ਬਾਕੀ ਇੱਥੋਂ ਕੋਈ ਤਸੱਲੀ ਕਰਕੇ ਹਨਾ ਆਪਣਾ ਵੇਖ ਚਾਖ ਕੇ ਲੈ ਜੇ ਜੋ ਵੀ ਆ ਸਾਰਾ ਕੁਝ।
ਆਹੋ, ਇੱਥੋਂ ਤਸੱਲੀ ਕਰਕੇ। ਹਾਂਜੀ, ਤੇ ਬਾਕੀ ਚਲੋ ਮਾਲ ਕਰਮਾਂ ਦਾ ਸਾਰਾ ਸੁਥਰਾ ਵਾ, ਅੱਗੋਂ ਮਹਾਰਾਜ ਦੀ ਦੇਣ ਹੁੰਦੀ ਭਾਜੀ।
ਹਾਂਜੀ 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 ਹਾਂਜੀ।
ਹਰ ਬੰਦਾ ਇਹਦੀ ਕੋਸ਼ਿਸ਼ ਤੇ ਇਹੋ ਹੀ ਹੁੰਦੀ ਵੀ ਚੰਗਾ ਹੀ ਲਈਏ, ਚੰਗਾ ਵੇਚੀਏ ਨਾ।
ਠੀਕ ਹੈ ਜੀ।